Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਜਿਹ ਕਰਣੀ ਹੋਵੈ ਸਰਮਿੰਦਾ, ਇਹਾ ਕਮਾਨੀ ਰੀਤ। ਹੇ ਭਾਈ, ਜਿਸ ਕਰਨੀ ਕਰਤੂਤ ਦੇ ਕਰਨੇ ਕਰਕੇ ਤੈਨੂੰ ਸੰਸਾਰ ਤੇ ਪਰਲੋਕ ਵਿੱਚ ਸ਼ਰਮਿੰਦਾ ਸ਼ਰਮਸ਼ਾਰ ਹੋਣਾ ਪਵੇਗਾ, ਇਹੋ ਰੀਤ ਮਰਿਆਦਾ ਤੂੰ ਕਮਾਉਣਾ ਕੀਤੀ ਹੈ। ਭਾਵ ਹਰ ਵਕਤ ਔਗਣਾਂ ਵਾਲੀ ਰੀਤੀ ਹੀ ਕਰਦਾ ਰਹਿੰਦਾ ਹੈ। ਫਿਰ ਪ੍ਰਸ਼ਨ ਕਰਦੇ, ਹੇ ਸਤਿਗੁਰੂ ਜੀ, ਮੈਂ ਕਿਹੜਾ ਕਰਮ ਕਰਦਾ ਹਾਂ ਜਿਸ ਕਰਕੇ ਮੈਂ ਸੰਸਾਰ ਤੇ ਪਰਲੋਕ ਵਿੱਚ ਸ਼ਰਮਿੰਦਾ ਹੋਵਾਂਗਾ? ਗੁਰੂ ਪਾਤਸ਼ਾਹ ਜੀ ਉੱਤਰ ਦਿੰਦੇ ਆ, ਸੰਤ ਕੀ ਨਿੰਦਾ ਸਾਕਤ ਕੀ ਪੂਜਾ, ਐਸੀ ਦ੍ਰਿੜੀ ਵਿਪਰੀਤ। ਹੇ ਭਾਈ, ਤੂੰ ਸੰਤ ਸ਼ਾਂਤ ਆਤਮਾ ਵਾਲੇ ਪੁਰਖਾਂ ਦੀ ਨਿੰਦਿਆ ਤੇ ਸਾਕਤ ਪਰਮੇਸ਼ਰ ਤੋਂ ਬੇਮੁਖ ਭਾਵ ਕਠੋਰ ਚਿੱਤ ਵਾਲੇ ਪੁਰਖ ਸ਼ਕਤੀ ਦੇ ਉਪਾਸ਼ਕ, ਉਹਨਾਂ ਦੀ ਹਰ ਵਕਤ ਪੂਜਾ ਕਰਦਾ ਰਹਿੰਦਾ। ਐਸੀ ਅਜਿਹੀ ਵਿਪਰੀਤ ਉਲਟੀ ਰੀਤੀ ਤੇਰੇ ਵਿੱਚ, ਭਾਵ ਤੇਰੇ ਅੰਦਰ ਦ੍ਰਿੜੀ ਦ੍ਰਿੜ ਹੋਈ ਪੱਕੀ ਹੋਈ ਹੈ, ਵਸ ਗਈ ਹੈ। ਮਾਇਆ ਮੋਹ ਭੂਲੋ ਅਵਰੈ ਹੀਤ। ਹੇ ਭਾਈ, ਤੂੰ ਮਾਇਆ ਦੇ ਮੋਹ ਵਿੱਚ ਭੁੱਲਿਆ ਹੋਇਆ ਪਰਮੇਸ਼ਰ ਨੂੰ ਛੱਡ ਕੇ ਹੋਰਨਾਂ ਅਵਰਨ ਵਾਲੀਆਂ ਚੀਜ਼ਾਂ ਨਾਲ ਬਹੁਤ ਹੀਤ ਹਿੱਤ ਕਰੀ ਫਿਰਦਾ। ਹਰ ਚੰਦੌਰੀ ਬਨ ਹਰ ਪਾਤਰੇ, ਇਹ ਤੁਹਾਰੋ ਬੀਤ ਰਹਾਉ। ਹੇ ਭਾਈ, ਜਿਵੇਂ ਹਰ ਚੰਦੌਰੀ ਗੰਧਰਵ ਨਗਰੀ ਆਕਾਸ਼ ਵਿੱਚ ਝੂਠੀ ਹੀ ਨਜ਼ਰ ਆਉਂਦੀ ਹੈ, ਤੇ ਜਿਵੇਂ ਬਨ ਵਣ ਬ੍ਰਿਛਾਂ ਨੂੰ ਜੜ੍ਹੋਂ ਕੱਟ ਦਈਏ ਤਾਂ ਉਸ ਦੇ ਪੱਤੇ ਥੋੜ੍ਹਾ ਚਿਰ ਹੀ ਹਰੇ ਰਹਿੰਦੇ ਆ ਤੇ ਕੁਝ ਸਮੇਂ ਬਾਅਦ ਕੁਮਲਾ ਜਾਂਦੇ। ਜਿਸ ਪ੍ਰਕਾਰ ਬ੍ਰਿਛ ਦੇ ਪੱਤਿਆਂ ਉੱਪਰ ਵਰਖਾ ਦੇ ਬਨ ਪਾਣੀ ਦੀ ਬੂੰਦ ਪਈ ਹੋਈ ਖਿੰਨ ਵਿੱਚ ਹਰ ਹਰਤ ਨਾਸ਼ ਹੋ ਜਾਂਦੀ, ਭਾਵ ਝੜ ਜਾਂਦੀ ਹੈ, ਇਸੇ ਪ੍ਰਕਾਰ ਗੰਧਰਵ ਨਗਰੀ ਦੀ ਤਰ੍ਹਾਂ ਦੁਨੀਆ ਝੂਠੀ ਹੈ। ਤੇ ਮਾਤਾ ਦੇ ਗਰਭ ਰੂਪੀ ਬ੍ਰਿਛ ਦੀ ਜੜ੍ਹ ਚੋਂ ਤੂੰ ਕੱਟਿਆ ਭਾਵ ਨਿਕਲਿਆ, ਥੋੜ੍ਹਾ ਚਿਰ ਹੀ ਸੁਆਸਾਂ ਤੇ ਅੰਗਾਂ ਰੂਪ ਪੱਤਿਆਂ ਦੀ ਹਰਿਆਵਲਤਾ ਸਹਿਤ ਹੈ। ਜਦੋਂ ਪਰਾਲਬਧ ਸਮਾਪਤ ਹੋ ਗਈ ਤਾਂ ਤੇਰੇ ਸਾਰੇ ਅੰਗ ਕੁਮਲਾ ਜਾਣਗੇ, ਭਾਵ ਤੇਰਾ ਅੰਤ ਦਾ ਸਮਾਂ ਆ ਜਾਵੇਗਾ।
ਇਸੇ ਪ੍ਰਕਾਰ ਸੰਸਾਰ ਰੂਪੀ ਬ੍ਰਿਛ ਦੇ ਪੱਤਰੇ ਤੇ ਤੂੰ ਜੀਵ ਪਾਣੀ ਦੇ ਕਿਣਕੇ ਵਾਂਗੂ ਆਇਆ ਹੈ ਤੇ ਅੰਤ ਨੂੰ ਖਿਨ ਵਿੱਚ ਹੀ ਹਰਿਆ ਨਾਸ਼ ਹੋ ਜਾਣਾ, ਭਾਵ ਸਵਾਸਾਂ ਦੇ ਪੂਰੇ ਹੋਣ ਤੇ ਤੇਰੀ ਦੇਹ ਨੇ ਨਾਸ਼ ਹੋ ਜਾਣਾ। ਇਹੋ ਜਿਹੀ ਤੁਹਾਰੋ ਕਹੀਏ ਤੇਰੀ ਦੇਹ ਦੀ ਬੀਤ ਤਾਕਤ ਹੈ। ਇਸੇ ਤਰ੍ਹਾਂ ਤੇਰੇ ਸਰੀਰ ਦਾ ਬਲ ਖਿਨ ਵਿੱਚ ਟੁੱਟ ਜਾਣ ਵਾਲਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਚੰਦਨ ਲੇਪ ਹੋਤ ਦੇਹ ਕੋ ਸੁਖ ਗਰਤਬ ਭਸਮ ਸੰਗੀਤ। ਹੇ ਭਾਈ, ਜਿਵੇਂ ਖੋਤੇ ਦੇ ਸਰੀਰ ਦੇ ਉੱਪਰ ਚੰਦਨ ਆਦਿ ਦਾ ਸੁਗੰਧੀ ਵਾਲਾ ਲੇਪ ਪੋਚਾ ਵੀ ਲਾਇਆ ਹੋਵੇ ਤਾਂ ਵੀ ਖੋਤੇ ਨੂੰ ਭਸਮ ਸੁਆਹ ਦਾ ਸੰਗੀਤ ਸੰਗ ਕਰਕੇ ਸੁੱਖ ਹੁੰਦਾ, ਭਾਵ ਮਿੱਟੀ ਘੱਟੇ ਉੱਤੇ ਲੇਟਣ ਕਰਕੇ ਖੁਸ਼ ਰਹਿੰਦਾ ਖੋਤਾ। ਇਸੇ ਪ੍ਰਕਾਰ ਭਾਵੇਂ ਕਾਮੀ ਪੁਰਖ ਦੇ ਸਰੀਰ ਨੂੰ ਚੰਦਨ ਰੂਪ ਵੈਰਾਗ ਦੇ ਭਗਤੀ ਦੇ ਬਚਨਾਂ ਦਾ ਲੇਪ ਵੀ ਹੁੰਦਾ ਹੋਵੇ ਤਾਂ ਵੀ ਖੋਤੇ ਵਾਂਗ ਕਾਮੀ ਪੁਰਸ਼ਾਂ ਵਿਸ਼ਿਆਂ ਰੂਪੀ ਸੁਆਹ ਦੀ ਸੰਗਤ ਕਰਕੇ ਸੁੱਖ ਸਮਝਦਾ ਹੈ, ਭਾਵ waheguru ਦੀ ਭਗਤੀ ਤੇ ਵੈਰਾਗ ਦੇ ਬਚਨਾਂ ਨੂੰ ਸੁਖਦਾਇਕ ਨਹੀਂ ਮੰਨਦਾ, ਨਾ ਸਮਝਦਾ ਹੈ। ਅੰਮ੍ਰਿਤ ਸੰਗ ਨਾਹਿ ਰੁਚ ਆਵਤ ਬਿਖੈ ਠਗੌਰੀ ਪ੍ਰੀਤ। ਹੇ ਭਾਈ, ਤੇਰੀ ਅੰਮ੍ਰਿਤ ਨਾਮ ਦੇ ਨਾਲ ਰੁਚੀ ਪ੍ਰੀਤੀ ਨਹੀਂ ਆਉਂਦੀ ਅਤੇ ਵਿਸ਼ਿਆਂ ਰੂਪ ਠੱਗ ਬੂਟੀ ਨਾਲ ਪ੍ਰੀਤੀ ਕਰੀ ਬੈਠਾ ਹੈ। ਉੱਤਮ ਸੰਤ ਭਲੇ ਸੰਜੋਗੀ ਇਸ ਜੁਗ ਮਹਿ ਪਵਿੱਤ ਪੁਨੀਤ। ਹੇ ਭਾਈ, ਉੱਤਮ ਸ੍ਰੇਸ਼ਟ ਸੰਤ ਮਹਾਤਮਾ ਹੀ ਗੁਰਾਂ ਦੇ ਨਾਲ, ਪਰਮੇਸ਼ਰ ਦੇ ਨਾਲ ਸੰਜੋਗੀ ਮਿਲਾਪ ਕਰਾਉਣ ਵਾਲੇ ਭਲੇ ਚੰਗੇ ਹਨ। ਉਹ ਇਸ ਕਲਯੁਗ ਵਿੱਚ ਆਪ ਪਵਿੱਤਰ ਹਨ ਅਤੇ ਪਾਪੀਆਂ ਨੂੰ ਪੁਨੀਤ ਪਵਿੱਤਰ ਕਰਨ ਵਾਲੇ ਹਨ। ਜਾਤ ਅਕਾਰਥ ਜਨਮ ਪਦਾਰਥ ਕਾਚ ਬਾਦਰੈ ਜੀਤ। ਹੇ ਭਾਈ, ਤੇਰਾ ਮਨੁੱਖਾ ਜਨਮ ਰੂਪੀ ਪਦਾਰਥ ਮਹਾਤਮਾ ਜਨਾਂ ਦੀ ਸੰਗਤ ਤੋਂ ਬਗੈਰ ਅਕਾਰਥ ਨਿਸਫਲ ਹੀ ਤੁਰਿਆ ਜਾ ਰਿਹਾ, ਜੋ ਤੂੰ ਵਿਸ਼ਿਆਂ ਰੂਪੀ ਕੱਚ ਦੇ ਬਾਦਰੈ ਬਦਲੇ ਵਿੱਚ ਜੀਤ ਜਿਤਾਈ ਜਾ ਰਿਹਾ। ਮਹਾਤਮਾ ਜਨਾਂ ਦੀ ਸੰਗਤ ਤੋਂ ਬਗੈਰ ਇਹ ਮਨੁੱਖਾ ਜਨਮ ਰੂਪੀ ਪਦਾਰਥ ਵਿਸ਼ਿਆਂ ਰੂਪੀ ਕੱਚ ਦੇ ਬਦਲੇ ਵਿੱਚ ਅਕਾਰਥ ਕਹੀਏ ਵਿਅਰਥ ਹੀ ਜਿੱਤਿਆ ਜਾ ਰਿਹਾ। ਚੁਰਾਸੀ ਲੱਖ ਚੋਂ ਜਿੱਤਿਆ ਹੋਇਆ ਜਨਮ ਪਦਾਰਥ ਵਿਸ਼ੇ ਰੂਪ ਕੱਚ ਦੇ ਬਦਲੇ ਨਿਸਫਲ ਹੀ ਗੁਜ਼ਰਦਾ ਜਾ ਰਿਹਾ। ਜਨਮ ਜਨਮ ਕੇ ਕਿਲਵਿਖ ਦੁਖ ਭਾਗੇ, ਗੁਰ ਗਿਆਨ ਅੰਜਨ ਨੇਤਰ ਦੀਤ।
ਪਾਤਸ਼ਾਹ ਫਰਮਾਉਂਦੇ, ਹੇ ਭਾਈ, ਜਿਸ ਪੁਰਖ ਦੀਆਂ ਮਨ ਬੁੱਧ ਰੂਪ ਨੇਤਰ ਅੱਖਾਂ ਵਿੱਚ ਸਤਿਗੁਰਾਂ ਨੇ ਵਿਚਾਰ ਰੂਪੀ ਸਲਾਈਆਂ ਨਾਲ ਸ਼ਰਧਾ ਰੂਪ ਸੁਰਮੇਦਾਨੀ ਵਿੱਚੋਂ ਬ੍ਰਹਮ ਗਿਆਨ ਰੂਪ ਅੰਜਨ ਸੁਰਮਾ ਪਾ ਦਿੱਤਾ ਹੈ, ਉਸ ਦੇ ਜਨਮਾਂ ਜਨਮਾਤਰਾਂ ਦੇ ਕਿਲਵਿਖ ਪਾਪ ਅਤੇ ਸਾਰੇ ਦੁੱਖ ਦੂਰ ਭੱਜ ਗਏ। ਸਾਧ ਸੰਗ ਇਨ ਦੁਖ ਤੇ ਨਿਕਸਿਓ, ਨਾਨਕ ਏਕ ਪ੍ਰੀਤ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇੱਕ ਅਕਾਲ ਪੁਰਖ ਨਾਲ ਪ੍ਰੀਤੀ ਕਰਨ ਕਰਕੇ ਤੇ ਸਾਧੂਆਂ ਦੀ ਸੰਗਤ ਕਰਨੇ ਕਰਕੇ ਇਹਨਾਂ ਵਿਸ਼ਿਆਂ ਦੇ ਦੁੱਖ ਤੋਂ ਨਿਕਲ ਗਏ ਹਾਂ। ਧਨਾਸਰੀ ਮਹੱਲਾ ਪੰਜਵਾਂ। ਪਾਣੀ ਪੱਖਾ ਪੀਸੋ ਸੰਤ ਆਗੈ, ਗੁਣ ਗੋਵਿੰਦ ਜਸ ਗਾਈ। ਹੇ waheguru, ਤੁਹਾਡੇ ਸੰਤ ਮਹਾਤਮਾ ਜਨਾਂ ਦੇ ਅੱਗੇ ਪਾਣੀ ਕਹੀਏ ਜਲ ਭਰਨ ਦੀ ਸੇਵਾ, ਗਰਮੀ ਵਿੱਚ ਪੱਖਾ ਫੇਰਨ ਦੀ ਤੇ ਪ੍ਰਸ਼ਾਦਿਆਂ ਲਈ ਚੱਕੀ ਵਿੱਚ ਦਾਣੇ ਪੀਹ ਕੇ ਸੇਵਾ ਕਰਾਂ ਅਤੇ ਫਿਰ ਹੇ ਗੋਵਿੰਦ ਪਰਮੇਸ਼ਰ ਜੀ, ਸੰਤ ਜਨਾਂ ਨਾਲ ਮਿਲ ਕੇ ਆਪ ਜੀ ਦੇ ਜਸ ਕੀਰਤਨ ਰੂਪ ਵਿੱਚ ਗੁਣਾਂ ਨੂੰ ਗਾਉਣਾ ਕਰਾਂ। ਸਾਸ ਸਾਸ ਮਨ ਨਾਮ ਸਮਾਰੈ, ਇਹੋ ਬਿਸਰਾਮ ਨਿਧ ਪਾਈ। ਸੁਆਸ ਸੁਆਸ ਮੇਰਾ ਮਨ ਤੁਹਾਡੇ ਅੰਮ੍ਰਿਤ ਨਾਮ ਨੂੰ ਸਮਾਰੈ, ਚੇਤੇ ਕਰਦਾ ਰਵੇ। ਇਹ ਜੋ ਨਾਮ ਰੂਪ ਨਿਧ ਖਜ਼ਾਨਾ ਹੈ, ਇਸ ਵਿੱਚ ਬਿਸਰਾਮ ਟਿਕਾ ਪਾਉਣਾ ਕਰਾਂ। ਜਿਸ ਨੇ ਆਤਮਾ ਆਨੰਦ ਰੂਪੀ ਬ੍ਰਹਮ ਵਿਦਿਆ ਰੂਪੀ ਨਿਧੀ ਨੂੰ ਪਾ ਲਿਆ, ਉਸ ਨੇ ਸੁਖ ਸਰੂਪ ਵਿੱਚ ਬਿਸਰਾਮ ਨਿਵਾਸ ਕਰ ਲਿਆ। ਇਹ ਜੋ ਸੁਖ ਸਰੂਪ ਬਿਸਰਾਮ ਟਿਕਾ ਦਾ ਨਿਧ ਸਮੁੰਦਰ ਖਜ਼ਾਨਾ ਹੈ, ਉਸ ਨੂੰ ਪਾ ਲਿਆ ਹੈ। ਤੁਮ ਕਰੋ ਦਇਆ ਮੇਰੇ ਸਾਈਂ। ਹੇ ਮੇਰੇ ਸਾਈਂ ਮਾਲਕ ਪਰਮੇਸ਼ਰ waheguru ਜੀ, ਤੁਮ ਕਹੀਏ ਤੁਸੀਂ ਸਾਡੇ ਤੇ ਦਇਆਲਤਾ ਕਰੋ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ ਰਹਾਉ। ਹੇ ਮੇਰੇ ਠਾਕੁਰ ਸੁਆਮੀ ਪਰਮੇਸ਼ਰ ਜੀ, ਆਪ ਜੀ ਮੈਨੂੰ ਇਹੋ ਜਿਹੀ ਮਤ ਸਿੱਖਿਆ ਦੇਣਾ ਕਰੋ ਕਿ ਜੋ ਮੈਂ ਸਦਾ ਨਿਤਾ ਪ੍ਰਤੀ ਇੱਕ ਚਿੱਤ ਹੋ ਕੇ ਤੁਹਾਡੇ ਨਾਮ ਨੂੰ ਧਿਆਉਂਦਾ ਰਹਾਂ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ, ਬਿਨਸ ਜਾਇ ਪਰਮਾਈ। ਹੇ waheguru, ਤੁਮਰੀ ਤੁਹਾਡੀ ਕਿਰਪਾ ਦਇਆ ਦ੍ਰਿਸ਼ਟੀ ਤੋਂ ਹੀ ਪਦਾਰਥਾਂ ਦਾ ਮੋਹ ਸਨੇਹ ਤੇ ਦੇਹ ਦਾ ਮਾਨ ਅਹੰਕਾਰ ਛੁੱਟ ਜਾਂਦਾ ਅਤੇ ਜੂਨੀਆਂ ਵਿੱਚ ਭਰਮਾਈ ਭਰਮਾਉਣ ਵਾਲੀ ਮਾਇਆ ਦੀ ਵਾਸ਼ਨਾ ਵੀ ਬਿਨਸ ਨਾਸ਼ ਹੋ ਜਾਂਦੀ ਹੈ।
ਆਨੰਦ ਰੂਪ ਰਵਿਓ ਸਭ ਮਧੇ, ਜਤ ਕਤ ਪੀਖਉ ਜਾਈ। ਹੇ ਆਨੰਦ ਸੁਖ ਰੂਪ ਸਰੂਪ ਪਰਮੇਸ਼ਰ, ਆਪ ਜੀ ਸਾਰਿਆਂ ਮਧੇ ਹੁੰਦਾ ਵਿੱਚ ਰਵਿਓ ਵਿਆਪਕ ਹੋ ਰਹੇ ਹੋ। ਜਤ ਜਿੱਥੇ, ਕਤ ਕਿੱਥੇ ਵੀ ਲੋਕ ਪਰਲੋਕ ਦੀਆਂ ਜਾਈ ਥਾਵਾਂ ਵਿੱਚ ਜਾ ਕੇ ਪੇਖੋ ਵੇਖੀਏ, ਉੱਥੇ ਹੀ ਆਪ ਜੀ ਆਨੰਦ ਸਰੂਪ ਹੋ ਕੇ ਮਿਲ ਰਹੇ ਹੋ। ਤੁਮ ਦਇਆਲ ਕਿਰਪਾਲ ਕਿਰਪਾ ਨਿਧ, ਪਤਿਤ ਪਾਵਨ ਗੋਸਾਈ। ਹੇ ਗੋਸਾਈ, ਪ੍ਰਿਥਵੀ ਦੇ ਮਾਲਕ ਪਰਮੇਸ਼ਰ ਜੀ, ਤੁਮ ਕਹੀਏ ਤੁਸੀਂ ਪਿੱਛੇ ਸਤਯੁਗ ਵਿੱਚ ਦਿਆਲੂ ਸੀ, ਤ੍ਰੇਤੇ ਵਿੱਚ ਕਿਰਪਾਲੂ ਸੀ, ਦੁਆਪਰ ਵਿੱਚ ਵੀ ਕਿਰਪਾ ਦਇਆ ਦੇ ਨਿੱਧ ਖਜ਼ਾਨੇ ਸੀ ਅਤੇ ਹੁਣ ਕਲਯੁਗ ਦੇ ਜ਼ਮਾਨੇ ਵਿੱਚ ਵੀ ਪਤਿਤ ਪਾਪੀਆਂ ਨੂੰ ਪਾਵਨ ਪਵਿੱਤਰ ਕਰਨ ਵਾਲੇ ਹੋ। ਜਿਨ੍ਹਾਂ ਨੇ ਤੇਰੇ ਉੱਤੇ ਸ਼ਰਧਾ ਕੀਤੀ, ਉਹਨਾਂ ਦਾ ਦਿਆਲਤਾ ਕਰਕੇ ਮਲ ਦੋਸ਼ ਦੂਰ ਕਰ ਦਿੱਤਾ, ਫਿਰ ਕਿਰਪਾਲੂ ਹੋ ਕੇ ਵਿਖੇਪ ਦੋਸ਼ ਦੂਰ ਕਰ ਦਿੱਤਾ, ਫਿਰ ਹੇ ਕਿਰਪਾ ਦੇ ਨਿਧ ਸਮੁੰਦਰ ਪਰਮੇਸ਼ਰ, ਤੂੰ ਉਹਨਾਂ ਦਾ ਅਵਰਨ ਦਾ ਪਰਦਾ ਨਾਸ਼ ਕਰ ਦਿੱਤਾ ਹੈ। ਫਿਰ ਤੂੰ ਐਸਾ ਸਮਰੱਥ ਮਾਲਕ ਹੈ ਕਿ ਕੌਡੇ ਵਰਗੇ ਪਾਪੀਆਂ ਨੂੰ ਵੀ ਗੁਰੂ ਨਾਨਕ ਰੂਪ ਹੋ ਕੇ ਉਪਦੇਸ਼ ਦੁਆਰਾ ਪਵਿੱਤਰ ਕਰ ਦਿੱਤਾ ਹੈ। ਕੋਟ ਸੂਖ ਆਨੰਦ ਰਾਜ ਪਾਏ, ਮੁਖ ਤੇ ਨਿਮਖ ਬੁਲਾਈ। ਹੇ ਪਰਮੇਸ਼ਰ, ਕਰੋੜਾਂ ਰਾਜਾਂ ਦੇ ਸੁਖ ਆਪ ਜੀ ਦੇ ਨਾਮ ਦੇ ਆਨੰਦ ਕਰਕੇ ਪ੍ਰਾਪਤ ਕੀਤੇ ਹਨ। ਜਦੋਂ ਮੂੰਹ ਤੋਂ ਨਿਮਖ ਅੱਖ ਦੇ ਝਮਕਣ ਜਿਤਨੇ ਭਾਵ ਥੋੜ੍ਹਾ ਸਮਾਂ ਵੀ ਆਪ ਜੀ ਦੇ ਨਾਮ ਨੂੰ ਬੁਲਾਈ ਬੁਲਾਉਣਾ ਭਾਵ ਉਚਾਰਨ ਕੀਤਾ, ਜੇਕਰ ਤੁਹਾਡਾ ਨਾਮ ਇੱਕ ਖਿਨ ਮਾਤਰ ਵੀ ਮੁਖ ਤੋਂ ਬੁਲਾਉਣਾ ਭਾਵ ਉਚਾਰਨ ਕਰਾਂ, ਜੇਕਰ ਤੁਸੀਂ ਖਿਨ ਮਾਤਰ ਵੀ ਮੈਨੂੰ ਸੇਵਕ ਦੇ ਤਾਈਂ ਬੁਲਾਉਣਾ ਭਾਵ ਯਾਦ ਕਰੋ, ਤਦ ਕਰੋੜਾਂ ਸੁੱਖ ਅਤੇ ਰਾਜ ਦੇ ਆਨੰਦ ਨੂੰ ਪ੍ਰਾਪਤ ਕਰ ਲਈਦਾ, ਪਰਮਾਨੰਦ ਪ੍ਰਾਪਤ ਹੁੰਦਾ ਹੈ। ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੈ ਮਨ ਭਾਈ। ਹੇ ਪ੍ਰਭ ਪਰਮੇਸ਼ਰ ਜੀ, ਜੋ ਭਾਵ ਜਿਹੜੀ ਆਪ ਜੀ ਦੇ ਮਨ ਵਿੱਚ ਭਾਈ ਭਾ ਗਈ, ਚੰਗੀ ਲੱਗ ਆਈ ਹੈ, ਉਹੀ ਜਾਪ, ਉਹੀ ਤਪ ਅਤੇ ਭਗਤੀ ਪੂਰਨ ਹੈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ, ਨਾਨਕ ਤ੍ਰਿਪਤ ਅਘਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਅੰਤਰਜਾਮੀ, ਆਪ ਜੀ ਦਾ ਅੰਮ੍ਰਿਤ ਨਾਮ ਜਪਣੇ ਕਰਕੇ ਸਾਰੀ ਜਨਮਾਂ ਜਨਮਾਤਰਾਂ ਦੀ ਤ੍ਰਿਸ਼ਨਾ ਰੂਪੀ ਅੱਗ ਬੁਝ ਗਈ, ਨਿਵਰਤ ਹੋ ਗਈ ਅਤੇ ਸਾਡੀ ਬਿਰਤੀ ਆਤਮ ਤ੍ਰਿਪਤੀ ਕਰਕੇ ਲੋਕ ਪਰਲੋਕ ਦੇ ਪਦਾਰਥਾਂ ਵੱਲੋਂ ਰੱਜ ਗਈ ਹੈ।
ਧਨਾਸਰੀ ਮਹੱਲਾ ਪੰਜਵਾ। ਜਿਨ ਕੀਨੇ ਵਸ ਆਪਣੇ ਤ੍ਰੈ ਗੁਣ ਭਵਨ ਚਤੁਰ ਸੰਸਾਰਾ। ਹੇ ਭਾਈ, ਜੋ ਚਤੁਰ ਚਾਰ ਤੇ ਦਸ ਚੌਦਾਂ ਭਵਨ ਲੋਕਾਂ ਰੂਪ ਸੰਸਾਰਾ ਜਗਤ ਹੈ, ਇਸ ਵਿੱਚ ਜਿਸ ਮਾਇਆ ਨੇ ਤ੍ਰੈ ਕਹੀਏ ਤਿੰਨ ਗੁਣੀ ਰਾਜਸੀ ਤਾਮਸੀ ਸਾਤਕੀ ਜੀਵ ਆਪ ਦੇ ਵਸ ਅਧੀਨ ਕੀਤੇ ਹੋਏ ਆ, ਜਿਸ ਮਾਇਆ ਨੇ ਤਿੰਨ ਗੁਣੀ ਰਾਜਸੀ ਤਾਮਸੀ ਸਾਤਕੀ ਜੀਵ ਆਪਣੇ ਵਸ ਵਿੱਚ ਕੀਤੇ ਹੋਏ ਆ ਅਤੇ ਜਗਤ ਦੀਆਂ ਚਾਰ ਭਵਨ ਦਿਸ਼ਾਵਾਂ ਖਾਣੀਆਂ ਵੀ ਆਪਣੇ ਅਧੀਨ ਕੀਤੀਆਂ ਹੋਈਆਂ। ਜਗ ਇਸਨਾਨ ਤਾਪ ਥਾਨ ਖੰਡੇ, ਕਿਆ ਇਹੋ ਜੰਤ ਵਿਚਾਰਾ। ਜੱਗ ਕਰਨ ਵਾਲਿਆਂ ਰਿਖੀਆਂ ਦੇ ਜੱਗ, ਇਸ਼ਨਾਨੀਆਂ ਦੇ ਇਸ਼ਨਾਨ, ਤਪ ਕਰਨ ਵਾਲੇ ਸਿੰਘੀ ਰਿਖੀ ਆਦਿਕਾਂ ਦੇ ਤਪ ਅਤੇ ਪਰਬਤ ਵਿੱਚ ਸੋਹਣੇ ਥਾਵਾਂ 'ਤੇ ਰਹਿਣ ਵਾਲੇ ਵੱਡੇ ਵੱਡੇ ਸੌਰਵ ਰਿਖੀ ਵਰਗੇ ਆਦਿ ਸਭ ਮਾਇਆ ਨੇ ਖੰਡੇ ਹੁੰਦਾ ਖੰਡਨ ਕਰ ਦਿੱਤੇ। ਉਸ ਮਾਇਆ ਦੇ ਅੱਗੇ ਇਹ ਵਿਚਾਰਾ ਤੁੱਛ ਜੰਤ ਜੀਵ ਕੀ ਚੀਜ਼ ਹੈ। ਪ੍ਰਭ ਕੀ ਓਟ ਗਹੀ ਤਉ ਛੂਟੋ, ਪ੍ਰਭ ਕੀ ਓਟ ਗਹੀ ਤਉ ਛੂਟੋ। ਹੇ ਭਾਈ, ਜਦੋਂ ਪ੍ਰਭ ਪਰਮੇਸ਼ਰ ਦੀ ਓਟ ਸ਼ਰਨ ਨੂੰ ਗ੍ਰਹਿਣ ਕਰੋਗੇ ਤਾਂ ਤੁਸੀਂ ਮਾਇਆ ਦੇ ਪੰਜੇ ਵਿੱਚੋਂ ਛੁੱਟੋਗੇ। ਹੇ waheguru, ਜਦੋਂ ਆਪ ਜੀ ਦੀ ਓਟ ਗ੍ਰਹਿਣ ਕੀਤੀ ਤਾਂ ਮਾਇਆ ਤੋਂ ਛੁਟਕਾਰਾ ਹੋਇਆ ਹੈ। ਸਾਧ ਪ੍ਰਸਾਦ ਹਰ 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 ਗਾਏ, ਬਿਖੈ ਬਿਆਧ ਤਬ ਹੂਟੋ ਰਹਾਉ। ਹੇ ਭਾਈ, ਜਿਨ੍ਹਾਂ ਨੇ ਸਾਧ ਸ੍ਰੇਸ਼ਟ ਜਨਾਂ ਸਾਧ ਸੰਗਤ ਦੀ ਪ੍ਰਸਾਦ ਕਿਰਪਾ ਕਰਕੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰੀ ਹਰ ਪਰਮੇਸ਼ਰ ਦੇ ਗੁਣਾਂ ਨੂੰ ਗਾਇਆ ਹੈ, ਤਦੋਂ ਹੀ ਉਹਨਾਂ ਦੇ ਬਿਖੈ ਵਿਸ਼ਿਆਂ ਦੇ ਬਿਆਧ ਰੋਗ ਸਾਰੇ ਹਟ ਥੱਕ ਗਏ, ਭਾਵ ਖਤਮ ਹੋ ਗਏ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਨਹਿ ਸੁਣੀਐ ਨਹਿ ਮੁਖ ਤੇ ਬਕੀਐ, ਨਹਿ ਮੋਹੈ ਉਹ ਡੀਠੀ। ਹੇ ਭਾਈ, ਇਹ ਮਾਇਆ ਨਹਿ ਭਾਵ ਨਾ ਤਾਂ ਕਿਸੇ ਸਥਾਨ ਤੋਂ ਆਈ ਸੁਣੀਂਦੀ ਆ, ਨਹਿ ਨਾ ਹੀ ਮੂੰਹ ਤੋਂ ਬਕੀਐ ਬੋਲੀ ਬੋਲਦੀ ਸੁਣੀਂਦੀ ਹੈ, ਤੇ ਨਾ ਹੀ ਉਹ ਕਿਸੇ ਨੂੰ ਮੋਹ ਦੀ ਹੋਈ ਡੀਠੀ ਦੇਖਣ ਵਿੱਚ ਆਉਂਦੀ। ਜਿਹੜੇ ਕਦੇ ਮਾਇਆ ਦੀ ਗੱਲ ਸੁਣਦੇ ਨਹੀਂ ਸੀ ਤੇ ਮੁਖੋਂ ਆਪ ਵੀ ਮਾਇਆ ਦੀ ਗੱਲ ਬੋਲਦੇ ਨਹੀਂ ਹੁੰਦੇ ਸੀ ਅਤੇ ਅੱਖਾਂ ਨਾਲ ਚੇਤਨ ਮਾਇਆ ਵੱਲ ਡੀਠੀ ਵੇਖਦੇ ਵੀ ਨਹੀਂ ਸੀ, ਉਹ ਵੀ ਸਿੰਘੀ ਰਿਖੀ ਵਰਗੇ ਆਦਿ ਚੇਤਨ ਮਾਇਆ ਨੇ ਮੋਹਿਤ ਕਰ ਲਏ। ਐਸੀ ਠਗੌਰੀ ਪਾਇ ਭੁਲਾਵੈ, ਮਨ ਸਭ ਕੈ ਲਾਗੈ ਮੀਠੀ। ਮਾਇਆ ਅਜਿਹੀ ਠੱਗ ਰੂਪੀ ਮੋਹ ਰੂਪੀ ਬੂਟੀ ਪਾ ਕੇ ਜੀਵਾਂ ਨੂੰ ਭੁਲਾਉਂਦੀ ਹੈ, ਜੋ ਸਾਰਿਆਂ ਦੇ ਮਨ ਹਿਰਦੇ ਨੂੰ ਮੀਠੀ ਪਿਆਰੀ ਲੱਗਣ ਲੱਗ ਪੈਂਦੀ। ਵੱਡੇ ਵੱਡੇ ਮਹਾਂਪੁਰਖ ਸੰਤ ਕਹਾਉਣ ਵਾਲੇ ਉਹ ਵੀ ਕਹਿੰਦੇ ਮਾਇਆ ਬੜੀ ਚੰਗੀ ਹੈ, ਇਸ ਤਰ੍ਹਾਂ ਮਿੱਠੀ ਲੱਗਦੀ ਹੈ।
ਮਾਇ ਬਾਪ ਪੂਤ ਹਿਤ ਭਰਾਤਾ, ਉਨ ਘਰ ਘਰ ਮੇਲਿਓ ਦੂਆ। ਮਾਏ ਮਾਤਾ ਬਾਪ ਪਿਤਾ ਪੂਤ ਪੁੱਤਰ ਭਰਾਤਾ ਭਰਾਵਾਂ ਦੇ ਹਿੱਤ ਪਿਆਰ ਵਿੱਚ, ਹਿੱਤ ਪਿਆਰ ਕਰਨ ਵਾਲੇ ਮਿੱਤਰਾਂ ਤੇ ਸੰਬੰਧੀਆਂ ਆਦਿਕਾਂ ਵਿੱਚ ਉਸ ਮਾਇਆ ਨੇ ਘਰ ਘਰ ਘਰਾਂ ਘਰਾਂ ਵਿੱਚ ਦੂਆ ਦਵੈਤ ਭਾਵ ਮੇਲਿਆ ਹੋਇਆ। ਕਿਸ ਹੀ ਵਾਦ ਘਾਟ ਕਿਸ ਹੀ ਪਹਿ, ਸਗਲੇ ਲਰ ਲਰ ਮੂਆ। ਮਹਾਰਾਜ ਫਰਮਾਉਂਦੇ ਕਿਸ ਹੀ ਕਿਸੇ ਕੋਲ ਮਾਇਆ ਵੱਧ ਬਹੁਤੀ ਹੁੰਦੀ ਆ ਤੇ ਕਿਸੇ ਦੇ ਕੋਲ ਘੱਟ ਹੁੰਦੀ, ਇਉਂ ਸਾਰੇ ਆਪਸ ਵਿੱਚ ਹੀ ਲੜ ਲੜ ਕੇ ਮਰ ਰਹੇ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਇਹੋ ਚਲਤ ਦਿਖਾਇਆ। ਹੇ ਭਾਈ, ਮੈਂ ਆਪਦੇ ਸਤਿਗੁਰਾਂ ਦੇ ਉੱਪਰੋਂ ਬਲਿਹਾਰੀ ਕੁਰਬਾਨ ਜਾਂਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਨਾਸ਼ਵੰਤ ਮਾਇਆ ਦਾ ਛਲ ਰੂਪ ਕੌਤਕ ਵਿਖਾਉਣਾ ਕੀਤਾ ਹੈ। ਗੂਜੀ ਪਾਹੇ ਜਲੈ ਸੰਸਾਰਾ, ਭਗਤ ਨ ਵਿਆਪੈ ਮਾਇਆ। ਜਿਸ ਗੂਜੀ ਕਹੀਏ ਲੁਕੀ ਹੋਈ ਮਾਇਆ ਦੀ ਤ੍ਰਿਸ਼ਨਾ ਰੂਪ ਭਾਹੇ ਅੱਗ ਵਿੱਚ ਸਾਰਾ ਸੰਸਾਰਾ ਜਗਤ ਸੜ ਰਿਹਾ, ਪਰੰਤੂ ਪਰਮੇਸ਼ਰ ਦੇ ਪਿਆਰੇ ਭਗਤ ਜਨਾਂ ਨੂੰ ਇਸ ਮਾਇਆ ਦੀ ਤਾਕਤ ਨਹੀਂ ਵਿਆਪਦੀ। ਜਿਹੜੇ ਪਰਮੇਸ਼ਰ ਦੇ ਭਗਤ ਨਹੀਂ, ਉਹਨਾਂ ਨੂੰ ਮਾਇਆ ਵਿਆਪ ਗਈ ਹੈ। ਸੰਤ ਪ੍ਰਸਾਦ ਮਹਾ ਸੁਖ ਪਾਇਆ, ਸਗਲੇ ਬੰਧਨ ਕਾਟੇ। ਅਸੀਂ ਸੰਤ ਸਾਧੂਆਂ ਦੀ ਪ੍ਰਸਾਦ ਕਿਰਪਾ ਕਰਕੇ ਮਹਾ ਬੜੇ ਭਾਰੀ ਸੁਖ ਆਨੰਦ ਸੁਖ ਸਰੂਪ ਨੂੰ ਪਾਇਆ ਹੈ, ਜਿਸ ਕਰਕੇ ਸਾਡੇ ਸਾਰੇ ਜੰਮਣ ਮਰਨ ਆਦਿ ਦੇ ਬੰਧਨ ਕੱਟੇ ਗਏ। ਹਰ ਹਰ ਨਾਮ ਨਾਨਕ ਧਨ ਪਾਇਆ, ਆਪਣੇ ਘਰ ਲੈ ਆਇਆ ਖਾਟੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦਾ ਨਾਮ ਰੂਪੀ ਧਨ ਗੁਰਾਂ ਤੋਂ ਪ੍ਰਾਪਤ ਕੀਤਾ ਹੈ ਅਤੇ ਮੈਂ ਨਾਮ ਰੂਪੀ ਧਨ ਦੀ ਖੱਟੀ ਨੂੰ ਖਾਟੇ ਕਹੀਏ ਖੱਟ ਕੇ ਭਾਵ ਨਫੇ ਸਹਿਤ ਹੋ ਕੇ ਆਪ ਦੇ ਸਰੂਪ ਰੂਪੀ ਘਰ ਵਿੱਚ ਹਿਰਦੇ ਨੂੰ ਲੈ ਆਇਆ ਹਾਂ। Waheguru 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 waheguru.
Waheguru. Waheguru ji ਕਾ Khalsa, waheguru ਜੀ ਕੀ ਫਤਿਹ।